ਸ਼ਾਮ ਦੇ ਛੇ ਵਜੇ ਆ, ਤੁਹਾਨੂੰ ਮੈਂ ਮੌਸਮ ਦਿਖਾਉਣਾ। ਦੇਖੋ ਬੱਦਲਵਾਈ ਜੀ ਕਿੰਨੀ ਆ। ਤੇ ਇੱਕ ਗੱਲ ਸੁਣਾਉਣਾ ਤੁਹਾਨੂੰ, ਕਿਸੇ ਬੰਦੇ ਦੀਆਂ ਦੋ ਕੁੜੀਆਂ ਸੀਗੀਆਂ, ਤਾਂ ਦੋਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ। ਗੱਲ ਨੂੰ ਮਸਾਲਾ ਬਾਕੀ ਲੱਗੀ ਜਾਂਦਾ, ਕੋਈ ਕਿਸੇ ਤਰੀਕੇ ਨਾਲ ਸੁਣਾਉਂਦਾ, ਕੋਈ ਕਿਸੇ ਤਰੀਕੇ ਨਾਲ। ਤਾਂ ਦੋਨਾਂ ਨੇ ਆਪਦੀ ਮਰਜ਼ੀ ਨਾਲ ਵਿਆਹ ਕਰਵਾ ਲਿਆ ਜਦੋਂ, ਤਾਂ ਆਹ ਦਿਨ ਤੁਹਾਨੂੰ ਪਤਾ ਵੀ ਸਾਉਣ ਦੇ ਸੰਧਾਰਿਆਂ ਦੇ ਚੱਲ ਪੈਂਦੇ ਆ। ਤਾਂ ਉਹ ਬੰਦੇ ਦੀ ਜਿਹੜੀ ਘਰ ਵਾਲੀ ਸੀਗੀ, ਜਿਹਦੀਆਂ ਕੁੜੀਆਂ ਸੀ, ਉਹ ਕਹਿੰਦੀ ਵੀ ਉਹ ਕਹਿੰਦੀ ਵੀ ਕਿੰਨਾ ਚਿਰ ਗੁੱਸਾ ਕਰੋਗੇ ਤੁਸੀਂ ਨਿਆਣਿਆਂ ਨਾਲ, ਤਾਂ ਮਿਲ ਆਓ ਜਾ ਕੇ ਕਿਤੇ ਨਿਆਣਿਆਂ ਨੂੰ, ਕੁੜੀਆਂ ਨੂੰ। ਤਾਂ ਹੁਣ ਦੋਨੋਂ ਲਾਗ ਲਾਗ ਦੇ ਪਿੰਡਾਂ 'ਚ ਨੇ ਵਿਆਹੀਆਂ ਹੋਈਆਂ, ਵਿਆਹ ਕਰਾਏ ਹੋਏ ਦੋਨਾਂ ਨੇ। ਤਾਂ ਉਹ ਕੀ ਕਰਦਾ, ਬਿਸਕੁਟ ਕੰਢਾਉ ਕਢਾਉਂਦਾ ਸੰਧਾਰੇ ਵਾਸਤੇ। ਤਾਂ ਪਹਿਲੀ ਕੁੜੀ ਹੁੰਦੀ ਹੈ ਜਿਹੜੀ, ਉਹ ਇੱਕ ਕਿਸਾਨ ਦੇ ਪਰਿਵਾਰ 'ਚ ਵਿਆਹੀ ਹੁੰਦੀ ਹੈ, ਜ਼ਿਮੀਂਦਾਰ ਪਰਿਵਾਰ 'ਚ। ਤਾਂ ਉਹਨੂੰ ਜਾ ਕੇ ਪੁੱਛਦਾ ਉਹ, ਕਹਿੰਦਾ ਭਾਈ ਹੋਰ ਠੀਕ ਠਾਕ ਆ ਕੁੜੀਏ? ਕਹਿੰਦੀ ਹਾਂ ਬਾਪੂ ਠੀਕ ਆ। ਕੀ ਕਾਰੋਬਾਰ ਕਰਦੇ ਹੁੰਦੇ ਆ? ਉਹ ਕਹਿੰਦੀ ਕਾਰੋਬਾਰ ਬਾਪੂ ਕੀ ਕਰਨਾ, ਆਪਣਾ ਤਾਂ ਜ਼ਿਮੀਂਦਾਰ ਪਰਿਵਾਰ ਆ, ਖੇਤੀਬਾੜੀ ਦਾ ਹੀ ਆ। ਚਲੋ ਵਧੀਆ ਭਾਈ। ਕਹਿੰਦਾ ਪ੍ਰਾਹੁਣਾ ਕਿੱਥੇ ਆ? ਕਹਿੰਦੀ ਬਾਪੂ ਜੀ ਖੇਤਾਂ 'ਚ ਆ। ਕੀ ਕਰਦਾ ਭਾਈ ਉੱਥੇ? ਕਹਿੰਦੀ ਮੱਕੀ ਲੇਬਰ ਨੇ ਲਾਈ ਹੋਈ ਆ, ਮੱਕੀ ਗੁੱਡਣ ਲਾਈ ਹੋਈ ਆ, ਔੜ ਲੱਗੀ ਹੋਈ ਆ, ਬਾਕੀ ਰੱਬ ਵੱਲੋਂ ਜੇ ਤਾਂ ਮੀਂਹ ਪੈ ਜਾਵੇ ਤਾਂ ਤਾਂ ਮੱਕੀ ਵਧੀਆ ਹੋ ਜਾਊਗੀ, ਨਹੀਂ ਤਾਂ ਫਿਰ ਰੱਬ ਆਸਰੇ ਆ। ਵੀ ਸਾਡਾ ਜਿਹੜਾ ਏਰੀਆ ਤੁਹਾਨੂੰ ਪਤਾ ਹੀ ਆ, ਥੋੜ੍ਹਾ ਜਿਹਾ ਮੀਂਹ ਮੂੰਹ ਇੱਥੇ ਘੱਟ ਪੈਂਦੇ ਨੇ, ਵੀ ਜੇ ਪੈ ਜਾਵੇ ਤਾਂ ਵਧੀਆ ਗੱਲ ਆ, ਮੱਕੀ ਵਧੀਆ ਹੋ ਜਾਊਗੀ, ਸੋਹਣੇ ਪੈਸੇ ਹੋ ਜਾਣਗੇ। ਤਾਂ ਉਹ ਕਹਿੰਦਾ ਵੀ ਚਲੋ ਭਾਈ ਰੱਬ ਮੂਹਰੇ ਅਰਦਾਸ ਕਰਾਂਗੇ ਵੀ ਮੀਂਹ ਪੈ ਜਾਵੇ, ਹੋਰ ਕੀ ਆ, ਤੁਸੀਂ ਵੀ ਕਰੋ। ਕਹਿੰਦਾ ਭਾਈ ਤੁਹਾਡੇ ਮੈਂ ਵੀ ਕਰੂੰਗਾ। ਤਾਂ ਹੁਣ ਉਹ ਦੂਆ ਪੀਪਾ ਚੱਕਦਾ, ਦੂਜੀ ਕੁੜੀ ਦੇ ਚਲੇ ਜਾਂਦਾ। ਪਹਿਲਾਂ ਤਾਂ ਮੰਨਦਾ ਨਹੀਂ ਹੁੰਦਾ, ਬਹੁਤ ਔਖਾ ਉਹਦੀ ਘਰ ਵਾਲੀ ਭੇਜਦੀ ਆ। ਕਹਿੰਦਾ ਵੀ ਜਦ ਆਪਦੀ ਮਰਜ਼ੀ 'ਤੇ ਵਿਆਹ ਕਰਾਏ, ਕਾਹਦੇ ਸੰਧਾਰੇ ਦਾ ਮੈਂ ਇਹਨਾਂ ਨੂੰ, ਕਾਹਦੀ ਰਿਸ਼ਤੇਦਾਰੀ ਰਹਿ ਗਈ, ਮੈਂ ਨਹੀਂ, ਕਿਉਂਕਿ ਪੁਰਾਣੇ ਬੁੜੇ ਹੁੰਦੇ ਆ, ਪੁਰਾਣੀਆਂ ਸੋਚਾਂ ਵਾਲੇ। ਤਾਂ ਫੇਰ ਵੀ ਚਲੋ ਕੂ ਕਹੇ ਤੇ ਮੰਨ ਜਾਂਦਾ। ਤਾਂ ਜਦ ਹੁਣ ਦੂਜੀ ਦੇ ਜਾਂਦਾ, ਉਹ ਹੁੰਦੀ ਆ ਪਰਜਾ ਪੱਤਾਂ ਦੇ, ਘੁਮਿਆਰਾਂ ਦੇ। ਤਾਂ ਉਹ ਜਾ ਕੇ ਪੁੱਛਦਾ, ਕਹਿੰਦਾ ਭਾਈ, ਕਹਿੰਦੀ ਬਾਪੂ ਸਤਿ ਸ੍ਰੀ ਅਕਾਲ। ਕਹਿੰਦਾ ਭਾਈ ਸਤਿ ਸ੍ਰੀ ਅਕਾਲ, ਹੋਰ ਨਿਆਣਿਓ ਠੀਕ ਆ? ਕਹਿੰਦੀ ਹਾਂ ਬਾਪੂ ਠੀਕ ਆ। ਕਹਿੰਦਾ ਕੀ ਕਾਰੋਬਾਰ ਕਰਦੇ ਆ? ਕਹਿੰਦੀ ਬਾਪੂ ਆਪਣਾ ਕਾਰੋਬਾਰ ਤਾਂ ਤੈਨੂੰ ਪਤਾ ਹੀ ਆ ਵੀ ਪਰਜਾ ਪੱਤਾਂ ਭਾਂਡਿਆਂ ਦਾ, ਮਿੱਟੀ ਦੇ ਭਾਂਡੇ ਬਣਾ ਕੇ ਬਾਜ਼ਾਰ 'ਚ ਵੇਚਦੇ ਆ। ਤਾਂ ਉਹ ਕਹਿੰਦਾ ਅੱਛਾ।
ਤਾਂ ਉਹ ਕਹਿੰਦਾ ਜੀ ਵੀ ਬਾਪੂ, ਭਾਂਡਿਆਂ ਦਾ ਤੈਨੂੰ ਪਤਾ ਹੀ ਆ ਵੀ ਹੁਣ ਜੇ ਸਮਾਂ 'ਤੇ ਐਤਕੀ ਜਿਵੇਂ ਬੱਦਲਵਾਈ ਨਹੀਂ ਹੋਈ ਹੈਗੀ, ਮੀਂਹ ਨਹੀਂ ਪਏ ਹੈਗੇ, ਨਾ ਪਵੇ ਤਾਂ ਸੀਜ਼ਨ ਵਧੀਆ ਲੱਗ ਜੂ। ਤਾਂ ਹੁਣ ਉਹ ਸੋਚਾਂ 'ਚ ਪੈ ਜਾਂਦਾ ਵੀ ਕਰਾਂ ਕੀ। ਕਹਿੰਦੀ ਬਾਪੂ, ਤੂੰ ਵੀ ਅਰਦਾਸ ਕਰ, ਅਸੀਂ ਵੀ ਅਰਦਾਸ ਕਰਦੇ ਹਾਂ ਵੀ ਮੀਂਹ ਨਾ ਪਵੇ। ਤਾਂ ਹੁਣ ਸੋਚਦਾ, ਕਹਿੰਦਾ ਵੀ ਕਰਾਂ ਕੀ, ਇੱਕ ਮੀਂਹ ਪੈਂਦਾ ਤਾਂ ਮਰਦੀ ਆ, ਦੂਆ ਮੀਂਹ ਨਹੀਂ ਪੈਂਦਾ ਤਾਂ ਦੂਈ ਤਾਂ ਮਰਦੀ ਆ। ਚਲੋ ਕਹਿੰਦਾ ਭਾਈ ਕਰਾਂਗੇ ਅਰਦਾਸ ਪਰਮਾਤਮਾ ਮੂਹਰੇ ਵੀ ਨਿਆਣਿਆਂ ਦਾ ਸੀਜ਼ਨ ਵਧੀਆ ਲੱਗ ਜਾਵੇ, ਵੀਹ ਕੁ ਦਿਨ ਰੁਕ ਕੇ ਮੀਂਹ ਪੈ ਜਾਵੇ, ਹੋਰ ਕੀ ਆ। ਉੱਧਰੋਂ ਹੁਣ ਵੀਹ ਦਿਨ 'ਚ ਮੱਕੀ ਖਤਮ ਹੁੰਦੀ ਆ। ਤਾਂ ਉਵੇਂ ਹੀ ਭਾਈ ਆਪਦਾ ਉਦਾਸ ਜਿਹਾ ਹੋਇਆ ਜਦੋਂ ਘਰ ਨੂੰ ਆਉਂਦਾ ਤਾਂ ਉਹਦੀ ਘਰ ਵਾਲੀ ਪੁੱਛਦੀ ਹੈ, ਕਹਿੰਦੀ ਵੀ ਕਿਵੇਂ ਆ, ਗੁੱਡੀਆਂ ਠੀਕ ਨੇ ਦੋਨੋਂ? ਕਹਿੰਦਾ ਹਾਂ ਠੀਕ ਨੇ। ਹੋਰ ਕਹਿੰਦੀ ਕੰਮ ਕਾਰ ਕੀ ਨੇ? ਕੰਮ ਕਾਰ ਕੀ ਨੇ? ਕਹਿੰਦਾ ਦੋਨਾਂ 'ਚੋਂ ਇੱਕ ਬਚੂਗੀ, ਜਾਂ ਤਾਂ ਟਾਂਡਿਆਂ ਵਾਲੀ ਨਹੀਂ ਜਾਂ ਫਿਰ ਭਾਂਡਿਆਂ ਵਾਲੀ ਨਹੀਂ। ਉਹ ਕਹਿੰਦੀ ਮਤਲਬ ਕੀ ਆ? ਮਤਲਬ ਕੀ, ਕਹਿੰਦਾ ਇੱਕ ਤਾਂ ਮੱਕੀ ਬੀਜੀ ਬੈਠੀ ਹੈ ਜ਼ਿਮੀਂਦਾਰਾਂ ਦੇ ਆ, ਜਿਹਦਾ ਮੱਕੀ ਨੂੰ ਮੀਂਹ ਪਊਗਾ ਤਾਂ ਤਾਂ ਮੱਕੀ ਹੋਊਗੀ, ਨਹੀਂ ਮੱਕੀ ਮਰ ਜੂਗੀ। ਉਹ ਤਾਂ ਅਰਦਾਸਾਂ ਕਰਦੀ ਹੈ ਵੀ ਮੀਂਹ ਪੈ ਜਾਵੇ। ਕਹਿੰਦੀ ਦੂਜੀ ਦੂਜੀ ਕਹਿੰਦਾ ਪਰਜਾਪਤ ਘੁਮਿਆਰਾਂ ਦੇ ਆ, ਉਹ ਭਾਂਡਿਆਂ ਦਾ ਕੰਮ ਆ ਉਹਨਾਂ ਦਾ, ਮਿੱਟੀ ਦਿਆਂ ਦਾ। ਜੇ ਮੀਂਹ ਪੈ ਗਿਆ ਤਾਂ ਮਿੱਟੀ ਦੀ ਮਿੱਟੀ ਬਣ ਜਾਣੀ ਆ ਭਾਂਡਿਆਂ ਦੀ, ਤਾਂ ਉਹ ਮਾਰੀ ਜਾਊਗੀ। ਵੀ ਦੋਨਾਂ 'ਚੋਂ ਇੱਕ ਤਾਂ ਮਰੂਗੀ ਉਹ। ਵੀ ਉਹ ਗੱਲ ਆ, ਹੁਣ ਬੱਦਲ ਚੜ੍ਹ ਕੇ ਰੋਜ਼ ਆ ਜਾਂਦਾ। ਹੁਣ ਜਿਨ੍ਹਾਂ ਦੇ ਅਚਾਰ ਪਾਉਣ ਤੋਂ ਰਹਿੰਦੇ ਨੇ ਮੱਕੀ ਦੇ, ਮੱਕੀ ਵੱਢਣ ਤੋਂ ਰਹਿੰਦੀ ਆ, ਉਹਨਾਂ ਵਾਸਤੇ ਤਾਂ ਇਹ ਕਿਆਮਤ ਆ ਮੀਂਹ। ਪਰ ਜਿਨ੍ਹਾਂ ਦੀਆਂ ਜੀਰੀਆਂ ਲਾਈਆਂ ਹੋਈਆਂ ਨੇ ਉਹਨਾਂ ਵਾਸਤੇ ਵਰਦਾਨ ਆ ਮੀਂਹ। ਪਰ ਚਲੋ ਕੋਈ ਗੱਲ ਨਹੀਂ, ਪਰਮਾਤਮਾ ਨੂੰ ਸਾਰਿਆਂ ਦਾ ਫਿਕਰ ਆ, ਹੈ ਨਾ। ਸੋ ਮੇਰੇ ਗੱਲ ਯਾਦ ਆ ਗਈ ਇਹ ਬੱਦਲਵਾਈ ਜਿਹੀ ਦੇਖ ਕੇ, ਮੈਂ ਚਲੋ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਵੀਡੀਓ ਕਿੱਦਾਂ ਲੱਗੀ ਕਮੈਂਟ ਕਰ ਦਿਓ। ਮਿਲਾਂਗੇ ਨਵੀਂ ਕਿਸੇ ਵੀਡੀਓ ਨਾਲ ਬਹੁਤ ਜਲਦੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। Thank you watching my video.